ਦੇਸ਼ ਪ੍ਰਦੇਸ਼ ਦੇ ਦਰਸ਼ਕਾਂ ਦਾ ਇਸ ਸੈਗਮੈਂਟ ਵਿੱਚ ਸਵਾਗਤ ਕਰਦੇ ਹਾਂ। ਅੱਜ ਗੱਲਬਾਤ ਹੋਏਗੀ ਗੁਲਾਮੀ ਤੇ। ਪ੍ਰੋਫੈਸਰ Kashmira Singh ਜੀ ਸਾਡੇ ਮਹਿਮਾਨ ਨੇ। ਮਨੁੱਖ ਦੀ ਮਨੁੱਖ ਤੇ ਰਾਜ ਕਰਨ ਦੀ ਲਾਲਸਾ ਅਜ਼ਲਾਂ ਤੋਂ ਚਲੀ ਆਈ ਹੈ, ਪਰ ਇਹ ਗੁਲਾਮੀ ਕਈ ਰੂਪ ਧਾਰਨ ਕਰਦੀ ਚਲੀ ਗਈ। ਪਹਿਲਾਂ ਤਕੜੇ ਮਨੁੱਖ ਦਾ ਮਾੜੇ ਤੇ ਰਾਜ ਰਿਹਾ, ਫਿਰ ਉਸ ਤੋਂ ਪਿੱਛੋਂ ਜ਼ਗੀਰਦਾਰ ਮੁਜ਼ਾਰਿਆਂ ਤੇ ਰਾਜ ਕਰਦੇ ਰਹੇ, ਗੋਰਿਆਂ ਨੇ ਕਾਲੇ ਖਰੀਦ ਲਿਆਂਦੇ ਅਤੇ ਉਸ ਤੋਂ ਬਾਅਦ ਇਹ ਗੁਲਾਮੀ ਦੀਆਂ ਕਈ ਫਾਰਮਸ ਬਦਲੀਆਂ। ਪਰ ਦਰਅਸਲ ਗੁਲਾਮੀ ਕਿਵੇਂ ਸ਼ੁਰੂ ਹੋਈ, ਕੀ ਅੱਜ ਵੀ ਲੋਕ ਗੁਲਾਮ ਹਨ ਔਰ ਗੁਲਾਮੀ ਦੇ ਰੰਗ ਕਿਵੇਂ ਬਦਲਦੇ ਰਹੇ? ਪ੍ਰੋਫੈਸਰ Kashmira Singh ਜੀ ਅੱਜ ਸਾਡੇ ਨਾਲ ਨੇ। ਪ੍ਰੋਫੈਸਰ ਜੀ ਆਇਆਂ ਨੂੰ ਜੀ।
Thank you.
ਵੈਸੇ ਗੁਲਾਮੀ ਕਿਵੇਂ ਸ਼ੁਰੂ ਹੋਈ?
Thind ਸਾਹਿਬ, ਜੇ ਆਪਾਂ ਪਿੱਛੋਂ ਲਈਏ ਤਾਂ ਇਹ ਕਿਹਾ ਜਾਂਦਾ ਵੀ ਇਨਸਾਨ ਨੂੰ ਵਜੂਦ ਵਿੱਚ ਆਏ ਨੂੰ ਕੋਈ ਮਿਲੀਅਨ ਸਾਲ ਹੋ ਗਿਆ, ਦਸ ਲੱਖ ਸਾਲ ਹੋ ਗਏ, ਤੇ ਦਸ ਲੱਖ ਸਾਲਾਂ ਦੇ ਵਿੱਚ ਉਹ ਨੌ ਲੱਖ ਪਝੱਤਰ ਹਜ਼ਾਰ ਸਾਲ ਹੰਟਰ ਹੀ ਰਿਹਾ, ਸ਼ਿਕਾਰ ਹੀ ਖੇਲਦਾ ਰਿਹਾ, ਸੈਟਲ ਨਹੀਂ ਹੋਇਆ। ਵੱਧ ਤੋਂ ਵੱਧ ਪੱਚੀ ਕੁ ਹਜ਼ਾਰ ਸਾਲ ਤੋਂ ਅਸੀਂ ਕਹਿੰਦੇ ਹਾਂ ਵੀ ਉਹ ਸੈਟਲ ਹੋ ਗਿਆ, ਜਿਸ ਵੇਲੇ ਉਹਨੂੰ ਖੇਤੀਬਾੜੀ ਵਜੂਦ ਦੇ ਵਿੱਚ ਆ ਗਈ, ਜਦੋਂ ਉਹਨੂੰ ਪਤਾ ਲੱਗਾ ਵੀ ਮੈਂ ਖਾਣਾ ਜਮ੍ਹਾਂ ਕਰ ਸਕਦਾ ਆਪਣਾ ਜਿਹੜਾ ਹੈਗਾ। ਤੇ ਉਸ ਵੇਲੇ ਤੋਂ ਫਿਰ ਉਹਨੇ ਜਿਹੜੇ ਬਣਨ ਲੱਗ ਪਏ, ਗੈਂਗ ਬਣਨ ਲੱਗ ਪਏ, ਜਿਹੜੇ ਤਕੜੇ ਸੀ ਉਹਨੂੰ ਪੰਜ ਚਾਰ ਬੰਦੇ ਨਾਲ ਲੈ ਲਏ, ਦੂਜਿਆਂ 'ਤੇ ਕਬਜ਼ਾ ਕੀਤਾ, ਉਹਨਾਂ ਤੋਂ ਦੂਜਿਆਂ ਨੂੰ ਫੇਰ ਉਹਨੇ ਉਹਨਾਂ ਨੂੰ ਹੀ ਲੁੱਟਮਾਰ ਵੀ ਕੀਤੀ, ਨਾਲ ਉਹਨਾਂ ਨੂੰ ਆਪਣੇ ਕਬਜ਼ੇ ਵਿੱਚ ਕਰਕੇ ਆਪਣੇ ਨਾਲ ਲੈ ਆਂਦਾ ਆਪਣੇ ਖੇਤਾਂ 'ਤੇ ਕੰਮ ਕਰਨ ਦੇ ਲਈ, ਕਿਉਂਕਿ ਖੇਤੀ ਡਿਵੈਲਪ ਹੋ ਗਈ ਸੀ ਉਸ ਵੇਲੇ। ਸੋ ਉਹ ਜਿਹੜੇ ਮਾੜੇ ਬੰਦੇ ਸੀ ਉਹਨਾਂ ਨੂੰ ਉੱਥੋਂ ਜਿਸ ਵੇਲੇ ਆਪਣੇ ਕੋਲ ਕੰਮ ਕਰਾਉਣਾ ਸ਼ੁਰੂ ਕੀਤਾ, ਉਹ ਮੇਰੇ ਖਿਆਲ ਦੇ ਵਿੱਚ ਗੁਲਾਮੀ ਦਾ ਆਗਾਜ਼ ਆ। ਉੱਥੋਂ ਗੁਲਾਮੀ ਸ਼ੁਰੂ ਹੁੰਦੀ ਆ, ਜਿਸ ਵੇਲੇ ਛੋਟੇ ਲੈਵਲ 'ਤੇ ਪਹਿਲਾਂ ਥੋੜ੍ਹੇ ਬੰਦੇ ਥੋੜ੍ਹਿਆਂ ਨੂੰ ਲੈ ਆਉਂਦੇ ਆ, ਫਿਰ ਹੌਲੀ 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 ਇਹ ਬੜੇ ਹੁੰਦੇ ਗਏ, ਫਿਰ ਜ਼ਿਆਦਾ ਗੁਲਾਮ ਆਉਂਦੇ ਰਹੇ।
ਇਹ ਫਿਊਡਲ ਸਿਸਟਮ ਸ਼ੁਰੂ ਹੋਇਆ ਜਿਹਦੇ ਵਿੱਚ ਜ਼ਗੀਰਦਾਰ ਮੁਜ਼ਾਰਿਆਂ ਤੋਂ ਕੰਮ ਕਰਾਉਂਦੇ ਰਹੇ, ਤਕੜੇ ਲੋਕ, ਅਮੀਰ ਲੋਕ, ਹਥਿਆਰਬੰਦ ਲੋਕ ਗਰੀਬ ਗੁਰਬੇ ਤੋਂ ਕੰਮ ਕਰਾਉਂਦੇ ਰਹੇ ਤੇ ਉਹਨਾਂ ਨੂੰ ਉਜਰਤ ਨਹੀਂ ਦਿੰਦੇ ਰਹੇ।
ਹਾਂਜੀ, ਨਹੀਂ ਉਹ ਉਹ ਥਿੰਦ ਸਾਹਿਬ ਇੱਦਾਂ ਹੋਇਆ ਨਾ ਵੀ ਜਿਸ ਵੇਲੇ ਗੁਲਾਮ ਬਣ ਗਿਆ, ਉਹ ਗੁਲਾਮੀ ਦੇ ਵਿੱਚ ਫਿਰ ਨਾਲ ਇੱਕ ਉਹਦੀ ਖਰੀਦੋ ਫਰੋਖਤ ਸ਼ੁਰੂ ਹੋ ਗਈ ਵੀ ਜਿਹੜਾ ਮੇਰੇ ਕੋਲ ਫਰਜ਼ ਕਰੋ ਪੰਜ ਗੁਲਾਮ ਆ, ਮੈਂ ਇੰਨੇ ਕਿਸੇ ਤੋਂ ਪਸ਼ੂ ਲੈ ਕੇ ਜਾਂ ਇੰਨਾ ਧਨ ਅਨਾਜ ਲੈ ਕੇ ਮੈਂ ਉਹ ਜਿਹੜੇ ਆ ਗੁਲਾਮ ਵੇਚ ਸਕਦਾ।
ਉਹ ਵੀ ਗੁਲਾਮੀ ਦੀ ਦੂਜੀ ਸਟੇਜ।
ਪਰ ਉਹ ਤੋਂ ਬਾਅਦ ਜਿਸ ਵੇਲੇ ਸਿਸਟਮ ਡਿਵੈਲਪ ਹੋਇਆ, ਫਿਰ ਇਹਦੀਆਂ ਸਟਰਗਲ ਚੱਲੀਆਂ ਆਲ ਓਵਰ ਦੀ ਵਰਲਡ, ਗੁਲਾਮੀ ਦੇ ਖਿਲਾਫ ਹੋਇਆ, ਉਹਨੇ ਮੁਜ਼ਾਹਰਿਆਂ ਨੇ, ਦੂਏ ਗੁਲਾਮਾਂ ਨੇ ਰੌਲਾ ਪਾਉਣਾ ਸ਼ੁਰੂ ਕੀਤਾ ਵੀ ਸਾਨੂੰ ਵੇਚਦੇ ਕਿਉਂ ਆ। ਉਹ ਤੋਂ ਫਿਰ ਇਨਸਾਨ ਨੇ ਹੋਇਆ, ਫਿਰ ਇੱਕ ਜਦ ਜਗੀਰਦਾਰੀ ਸਿਸਟਮ ਡਿਵੈਲਪ ਹੋਇਆ, ਜਗੀਰਦਾਰੀ ਸਿਸਟਮ ਦੇ ਵਿੱਚ ਫਿਰ ਉਹ ਜਿਹੜੇ ਜਿਹਨਾਂ ਨੂੰ ਆਪਾਂ ਗੁਲਾਮ ਕਹਿੰਦੇ ਆ, ਉਹ ਫਿਰ ਖਰੀਦੋ ਫਰੋਖਤ ਨਹੀਂ ਸੀ ਉਹਨਾਂ ਦੀ ਹੁੰਦੀ, ਉਹ ਫਿਰ ਮੁਜ਼ਾਹਰੇ ਬਣ ਗਏ। ਉਹ ਉਸੇ ਜ਼ਿਮੀਂਦਾਰ ਦੇ ਮੁਜ਼ਾਹਰੇ ਆ, ਉਹਨੇ ਉਸੇ ਜ਼ਿਮੀਂਦਾਰ ਦੇ ਮੁਜ਼ਾਹਰੇ ਸਾਰੀ ਉਮਰ ਰਹਿਣਾ ਆ, ਔਰ ਉਹ ਜ਼ਿਮੀਂਦਾਰ ਨੇ ਉਹਨਾਂ ਦਾ ਖਿਆਲ ਰੱਖਣਾ ਹੈ, ਉੱਥੇ ਹੀ ਉਹ ਰਹਿਣਾ ਹੈ, ਉਹਨੇ ਉੱਥੇ ਉਹਨੇ ਕੰਮ ਕਰਨਾ ਹੈ, ਉਹ ਤੋਂ ਬਾਅਦ ਉੱਥੇ ਉਹਨਾਂ ਦੇ ਬੱਚਿਆਂ ਨੇ ਕੰਮ ਕਰਨਾ ਹੈਗਾ। ਸੋ ਉਹਦੇ ਵਿੱਚ ਇਹ ਹੁੰਦਾ ਸੀ ਵੀ ਉਹ ਖਰੀਦ ਫਰੋਖਤ ਨਹੀਂ ਸੀ ਹੁੰਦੀ ਹੈ, ਪਰ ਉਹ ਜ਼ਗੀਰਦਾਰ ਕਈ ਕਰੂਅਲ ਜ਼ਗੀਰਦਾਰ ਵੀ ਸੀ, ਕਈ ਚੰਗੇ ਜ਼ਗੀਰਦਾਰ ਵੀ ਸੀ। ਕਈ ਜ਼ਗੀਰਦਾਰੀ 'ਚ ਮਿਸਾਲਾਂ ਇਹ ਵੀ ਆ ਵੀ ਉਹ ਆਪਣੇ ਬੱਚਿਆਂ ਵਾਂਗ ਰੱਖਦੇ ਸੀਗੇ, ਆਪਣੇ ਜਿਹੜੇ ਮੁਜ਼ਾਹਰੇ ਹੁੰਦੇ ਸੀ ਉਹਨਾਂ ਦੀਆਂ ਬੇਟੀਆਂ ਦੇ ਵਿਆਹ ਕਰਨੇ ਸਾਰੇ, ਇਹ ਪਾਸਾ ਵੀ ਸੀਗਾ ਉਹਦਾ, ਸਾਰੀ ਕਰੂਅਲਟੀ ਨਹੀਂ ਸੀ ਇਹ ਕਿ। ਪਰ ਉਹ ਉਹਦੇ ਵਿੱਚ ਇੱਕ ਫਰਕ ਪੈ ਗਿਆ ਵੀ ਹੁਣ ਉਹਨਾਂ ਦੀ ਵੇਚਣਾ ਬੰਦ ਹੋ ਗਿਆ, ਖਰੀਦੋ ਫਰੋਖਤ ਬੰਦ ਹੋ ਗਈ ਜੀ।
ਪਰ ਦੂਜੇ ਪਾਸੇ ਜਦੋਂ ਅਸੀਂ ਦੇਖਦੇ ਹਾਂ ਕਿ ਜਦੋਂ ਅੰਗਰੇਜ਼ਾਂ ਨੇ ਕਾਲਿਆਂ ਨੂੰ ਖਰੀਦਣਾ ਸ਼ੁਰੂ ਕੀਤਾ, ਆਮ ਲੋਕਾਂ ਦੇ ਮਨਾਂ 'ਚ ਤਾਂ ਜਿਹੜੀ ਗੁਲਾਮੀ ਦਾ ਸਹੀ ਅਰਥ ਹੈ ਉਹ ਵੇਖਦੇ ਰਹੇ। ਫਿਲਮ ਰੂਟਸ ਉਹਨਾਂ ਨੇ ਵੇਖੀ ਔਰ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਗੋਰੇ ਅਫਰੀਕਨ ਲੋਕਾਂ ਨੂੰ, ਕਾਲੇ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਦੇ ਰਹੇ, ਉਹਨਾਂ ਨੂੰ ਕੁੱਟਦੇ ਮਾਰਦੇ ਰਹੇ, ਘੋੜਿਆਂ ਮਗਰ ਬੰਨ੍ਹ ਕੇ ਘਸੀਟਦੇ ਰਹੇ, ਬਿਨਾਂ ਤਨਖਾਹ ਤੋਂ ਕੰਮ ਕਰਾਉਂਦੇ ਰਹੇ, ਗਾਹਾਂ ਉਸ ਨੂੰ ਵੇਚ ਦਿੰਦੇ, ਫਿਰ ਅੱਗੇ ਤੋਂ ਅੱਗੇ ਵੇਚ ਦਿੰਦੇ, ਉਹਨਾਂ ਦਾ ਨਾਂ ਤੱਕ ਬਦਲ ਦਿੰਦੇ, ਆਪਣਾ ਨਾਂ ਦੇ ਦਿੰਦੇ। ਸੋ ਇਹ ਗੁਲਾਮੀ ਦੀ ਸਿਖਰ ਸੀ।
ਥਿੰਦ ਸਾਹਿਬ, ਇੱਥੇ ਆਪਾਂ ਥੋੜ੍ਹਾ ਜਿਹਾ ਇੱਕ ਦੇਖ ਲਈਏ ਵੀ ਜਿਹੜੀ ਗੁਲਾਮੀ ਦੀ ਸ਼ਕਲ ਸੀਗੀ ਉਹ ਸਾਰੀ ਦੁਨੀਆ ਦੇ ਵਿੱਚ ਇੱਕੋ ਜਿਹੀ ਨਹੀਂ ਰਹੀ ਹੈ। ਇੱਕੋ ਹੀ ਤਰ੍ਹਾਂ ਨਾ ਉਹ ਡਿਵੈਲਪ ਹੋਈ ਆ, ਨਾ ਉਹ ਇੱਕੋ ਹੀ ਤਰ੍ਹਾਂ ਉਹਦੇ ਜਿਹੜੀ ਨੇਚਰ ਸੀ ਜਾਂ ਉਹਦੀ ਸ਼ਕਲ ਸੀ। ਹੁਣ ਤੁਸੀਂ ਦੇਖੋ, ਇੱਕ ਇਹ ਬਹੁਤ ਧਾਰਨਾ ਆਪਣੇ ਵਿੱਚ ਬੱਝੀ ਹੋਈ ਹੈ ਜੀ ਵੀ ਜਿਹੜੇ ਕਾਲੇ ਗੁਲਾਮ ਹੁੰਦੇ ਸੀਗੇ ਤਾਂ ਗੋਰੇ ਮਾਲਕ ਹੁੰਦੇ ਸੀਗੇ। ਇਹ ਇੱਦਾਂ ਨਹੀਂ ਸੀ ਹੈ ਜੀ। ਇਹ ਜਿਹੜੇ ਗੁਲਾਮ ਸੀਗੇ, ਹੁਣ ਤੁਸੀਂ ਦੇਖੋ ਜਿਹੜੀ ਯੂਰਪ ਦੀ ਗੁਲਾਮੀ ਸੀਗੀ, ਯੂਰਪ ਦੇ ਵਿੱਚ ਮਾਲਕ ਵੀ ਵਾਈਟ ਗੋਰੇ ਸੀਗੇ, ਗੁਲਾਮ ਵੀ ਗੋਰੇ ਸੀਗੇ। ਹੁਣ ਇਹ ਜਿਹੜੀ ਗੋ ਜਿਹੜੀ ਯੂਰਪ ਦੇ ਵਿੱਚ ਸਭ ਤੋਂ ਮਸ਼ਹੂਰ ਗੁਲਾਮਾਂ ਦੀ ਸਟਰਗਲ ਚੱਲੀ ਆ, ਸਲੇਵਸ ਨੇ ਆਪਣੀ ਫਾਈਟ ਲੜੀ ਆ, ਉਹ ਸਪਾਰਟਿਕਸ ਦੇ ਹੇਠਾਂ ਲੜੀ ਆ ਉਹਨੇ। ਸਪਾਰਟਿਕਸ ਹੀਰੋ ਹੋਇਆ, ਸਪਾਰਟਿਕਸ ਤੇ ਫਿਲਮ ਵੀ ਬਣੀ ਹੈ ਜਦੋਂ ਤੁਸੀਂ ਪਹਿਲਾਂ ਕਹਿੰਦੇ ਸੀਗੇ। ਤੇ ਉਹ ਸਪਾਰਟਿਕਸ ਨੇ ਉਹਨਾਂ ਨੂੰ ਲਾਮਬੰਦ ਕਰਕੇ ਉਹਨਾਂ ਫਿਰ ਜਿਹੜੇ ਉਹਨਾਂ ਦੇ ਮਾਲਕ ਸੀ ਉਹਨਾਂ ਦੇ ਖਿਲਾਫ ਲੜਾਇਆ। ਸੋ ਉਹ ਗ੍ਰੇਟ ਸਟਰਗਲ ਹੋਈ ਜਿਹਦੇ ਵਿੱਚ ਉਹ ਹਾਰ ਗਏ। ਉਹ ਸਾਰੇ ਗੋਰੇ ਗੁਲਾਮਾਂ ਨੂੰ ਗੋਰੇ ਮਾਲਕਾਂ ਨੇ ਬਾਹਰ ਉੱਥੇ ਜਿਹੜੇ ਪੋਲ ਸੀਗੇ ਉਹਨਾਂ ਦੇ ਉੱਪਰ ਫਾਂਸੀਆਂ ਸਾਰਿਆਂ ਨੂੰ ਲਾ ਕੇ ਉਹ ਫੇਲ ਕੀਤੀ ਸਟਰਗਲ। ਸੋ ਉਹਦੇ ਵਿੱਚ ਜਿਹੜੇ ਗੁਲਾਮ ਸੀਗੇ ਉਹ ਵੀ ਗੋਰੇ ਸੀਗੇ, ਜਿਹੜੇ ਮਾਲਕ ਸੀਗੇ ਉਹ ਵੀ ਗੋਰੇ ਸੀਗੇ। ਸੋ ਇਹ ਧਾਰਨਾ ਨਹੀਂ ਹੈ ਵੀ ਜਿਹੜੇ ਗੁਲਾਮ ਕਾਲੇ ਹੁੰਦੇ ਆ ਤੇ ਮਾਲਕ ਗੋਰੇ ਹੁੰਦੇ ਆ, ਨਹੀਂ। ਹੁਣ ਅਫਰੀਕਾ ਦੇ ਵਿੱਚ ਤੁਸੀਂ ਲੈ ਲਓ, ਜਿੱਥੋਂ ਆਪਾਂ ਇਹ ਗੱਲ ਕਰਦੇ ਹਾਂ ਵੀ ਤੁਸੀਂ ਫਿਲਮ ਰੂਟਸ ਦੀ ਗੱਲ ਕੀਤੀ ਆ, ਜਾਂ ਤੁਸੀਂ ਕਹਿੰਦੇ ਵੀ ਗੋਰੇ ਜਾਂਦੇ ਸੀਗੇ, ਉਹਨਾਂ ਨੂੰ ਲੈ ਆਉਂਦੇ ਸੀ, ਫਿਰ ਦੇਖਦੇ ਸੀ ਜਿਹੜਾ ਮੋਟਾ ਤਾਜ਼ਾ ਹੈ ਉਹਦਾ ਮੁੱਲ ਜ਼ਿਆਦਾ ਪੈਂਦਾ ਸੀਗਾ, ਦੂਜੇ ਦਾ ਮੁੱਲ ਘੱਟ ਪੈਂਦਾ ਸੀ। ਉਹ ਇੱਦਾਂ ਨਹੀਂ ਸੀ, ਗੋਰੇ ਇੱਥੇ ਜਾਂਦੇ ਸੀ। ਗੁਲਾਮੀ ਉੱਥੇ ਅਫਰੀਕਾ ਵਿੱਚ ਪਹਿਲਾਂ ਵੀ ਸੀ। ਜਿਹੜੇ ਅਫਰੀਕਾ ਦੇ ਟਰਾਈਬਲ ਲਾਰਡ ਸੀਗੇ ਉਹਨਾਂ ਦੇ ਆਪਣੇ ਗੁਲਾਮ ਹੁੰਦੇ ਸੀਗੇ, ਉਹ ਵੀ ਕਾਲੇ ਸੀਗੇ, ਮਾਲਕ ਵੀ ਕਾਲੇ ਸੀ, ਗੁਲਾਮ ਵੀ ਕਾਲੇ ਸੀ।
ਉਹ ਵੀ ਕਾਲੇ ਸੀ,
ਇਨੀ ਫਿਰ ਕਿਉਂਕਿ ਇਹ ਟ੍ਰੇਡਿੰਗ ਕਮਿਊਨਿਟੀ ਹੈ ਇੱਥੇ ਦੀ ਜਿਹੜੀ, ਇਨੀ ਫਿਰ ਜਾ ਕੇ ਦੇਖਿਆ ਵੀ ਉਹ ਜਿਹੜੇ ਗੁਲਾਮ ਆ ਉਹ ਗੁਲਾਮ ਬਹੁਤ ਸਸਤਿਆਂ ਪੈਸਿਆਂ ਤੇ ਦੇਣ ਨੂੰ ਤਿਆਰ ਹੈਗੇ ਆ, ਨਾਲੇ ਤਕੜੇ ਆ ਉਹ।
ਨਾਲੇ ਤਕੜੇ ਆ।
ਉੱਥੋਂ ਫਿਰ ਉਹਨੀ ਉਹਨਾਂ ਦੇ ਦਲਾਲਾਂ ਨਾਲ ਗੱਲ ਕੀਤੀ ਜਾ ਕੇ ਜਿਹੜੇ ਕਾਲੇ ਸੀਗੇ ਵੀ ਅਸੀਂ ਤੁਹਾਡੇ ਗੁਲਾਮ ਇੱਦਾਂ ਖਰੀਦ ਲੈਂਦੇ ਹਾਂ। ਉਹਨੀ ਫਿਰ ਆਪਣੇ ਗੁਲਾਮ ਜਿਹੜੇ ਸੀਗੇ ਇੱਧਰ ਨੂੰ ਭੇਜ ਕੇ ਵੇਚ ਦਿੱਤੇ ਤੇ ਇਹ ਗੋਰੇ ਇੱਥੇ ਗੁਲਾਮ ਲੈ ਆਏ। ਹੁਣ ਇੱਥੇ ਮੈਂ ਇੱਕ ਗੱਲ ਵਾਜ਼ਿਹ ਕਰ ਦੇਣੀ ਚਾਹੁੰਦਾ ਵੀ ਅਮਰੀਕਾ ਦੇ ਵਿੱਚ ਜਿਸ ਵੇਲੇ ਗੁਲਾਮ ਆਏ ਆ ਉਸ ਵੇਲੇ ਸਾਰੇ ਗੋਰੇ ਗੁਲਾਮਾਂ ਦੇ ਮਾਲਕ ਨਹੀਂ ਸੀ ਹੈ।
ਅੱਛਾ ਜੀ।
ਉਸ ਵੇਲੇ ਅਮਰੀਕਾ ਦੇ ਵਿੱਚ ਖੇਤ ਮਜ਼ਦੂਰ ਬਹੁਤ ਸੀਗੇ ਜਿਹੜੇ ਗੋਰੇ ਖੇਤ ਮਜ਼ਦੂਰ ਸੀਗੇ। ਉਹਨਾਂ ਦਾ ਇੰਨਾ ਫਰਕ ਸੀ ਵੀ ਉਹਨਾਂ ਨੂੰ ਵੇਚਿਆ ਨਹੀਂ ਸੀ ਜਾਂਦਾ, ਪਰ ਉਹਨਾਂ ਦੀ ਜਿਹੜੀ ਹਾਲਤ ਆ ਉਹ ਉੱਦਾਂ ਹੀ ਸੀ। ਉਹ ਵੀ ਮਾਲਕਾਂ ਦਾ ਉੱਦਾਂ ਹੀ ਕੰਮ ਕਰਦੇ ਹੁੰਦੇ ਸੀ ਔਰ ਥੋੜ੍ਹੇ ਜਿਹੇ ਪੈਸਿਆਂ ਦੇ ਉੱਤੇ ਕੰਮ ਕਰਦੇ ਸੀ। ਹੁਣ ਜਿੱਦਾਂ ਤੁਸੀਂ ਵਿੱਚ ਉਹ ਵੀ ਰੈਫਰੈਂਸ ਦਿੱਤਾ ਥੋੜ੍ਹਾ ਜਿਹਾ ਵੀ ਅੰਗਰੇਜ਼ਾਂ ਨੇ ਰਾਜ ਕੀਤਾ ਹਿੰਦੁਸਤਾਨ ਦੇ ਉੱਤੇ। ਜਿਸ ਵੇਲੇ ਅੰਗਰੇਜ਼ ਹਿੰਦੁਸਤਾਨ 'ਤੇ ਰਾਜ ਕਰ ਰਿਹਾ ਸੀ ਉਸ ਵੇਲੇ ਜੇ ਆਪਾਂ ਇਹ ਕਹਿ ਦਈਏ ਗੋਰੇ ਕਾਲਿਆਂ ਸਾਡੇ 'ਤੇ ਰਾਜ ਕਰ ਰਹੇ ਸੀ, ਜਿਹੜਾ ਕਿ ਆਮ ਕਿਹਾ ਜਾਂਦਾ, ਇੱਦਾਂ ਹੈ ਨਹੀਂ ਸੀ ਜੀ।
ਇੰਗਲੈਂਡ ਦੇ ਵਿੱਚ ਗੋਰਿਆਂ ਦਾ ਇਹ ਹਾਲ ਸੀ ਉਸ ਵੇਲੇ ਵੀ ਸੱਤ ਤੋਂ ਲੈ ਕੇ ਸੱਤ ਵਜੇ ਤੱਕ ਸੱਤੇ ਹੀ ਘੰਟੇ ਉਹਨੇ ਕੰਮ ਕਰਨਾ, ਤਾਂ ਥੋੜ੍ਹੇ ਜਿਹੇ ਉਹਨਾਂ ਨੂੰ ਪੈਸੇ ਹੁੰਦੇ ਸੀ, ਪਾਟੇ ਕੋਟ ਹੁੰਦੇ ਸੀ, ਗਿਲਡਸ ਦੇ ਵਿੱਚ ਬਹੁਤ ਬੁਰੀ ਹਾਲਤ ਦੇ ਵਿੱਚ ਉਹ ਰਹਿੰਦੇ ਸੀ ਔਰ ਉਹਨਾਂ ਦੇ ਬੱਚੇ ਬਿਮਾਰੀਆਂ ਦਾ ਸ਼ਿਕਾਰ ਸੀਗੇ। ਮੇਰਾ ਨਹੀਂ ਖਿਆਲ ਵੀ ਅਸੀਂ ਕਹੀਏ ਵੀ ਉਹ ਸਾਡੇ ਰੂਲਰ ਸੀਗੇ, ਉਹ ਗੋਰੇ ਸਾਡੇ ਰੂਲਰ ਨਹੀਂ ਸੀ ਹੈ। ਉਹ ਤਾਂ ਕੁਛ ਫੈਮਿਲੀ ਸੀਗੇ ਜਿਹੜੀਆਂ ਗੌਰਮੈਂਟ ਨੂੰ ਕੰਟਰੋਲ ਕਰਦੀਆਂ ਸੀ ਔਰ ਜਾ ਕੇ ਉੱਥੇ ਉਹ ਇੰਡੀਆ ਦੇ ਉੱਤੇ ਰਾਜ ਕੀਤਾ ਜਾ ਕੇ। ਸੋ ਇਹ ਧਾਰਨਾ ਬਣਾ ਲੈਣੀ ਜਾ ਕੇ ਵੀ ਸਾਰੇ ਗੋਰੇ ਮਾਲਕ ਹੁੰਦੇ ਆ ਤੇ ਸਾਰੇ ਕਾਲੇ ਗੁਲਾਮ ਹੁੰਦੇ ਆ, ਇੱਦਾਂ ਨਹੀਂ ਹੈ। ਹਰ ਨਸਲ ਦੇ ਵਿੱਚ, ਹਰ ਰੰਗ ਦੇ ਵਿੱਚ ਗੁਲਾਮ ਵੀ ਹੋਏ ਆ, ਗੁਲਾਮਾਂ ਦੇ ਮਾਲਕ ਵੀ ਹੋਏ ਆ।
ਅੱਛਾ, ਜੇ ਇਹਦੀ ਫਾਰਮ ਬਦਲਦੀ ਰਹੀ ਹੈ, ਚਲੋ ਗੋਰੇ ਤੇ ਕਾਲੇ ਦੀ ਗੁਲਾਮੀ ਦੀ ਗੱਲ ਨਹੀਂ ਕਰਦੇ ਅਸੀਂ, ਜ਼ਗੀਰਦਾਰੀ ਤੇ ਮੁਜ਼ਾਰੇ ਦੀ ਗੱਲ ਨਹੀਂ ਕਰਦੇ, ਅੱਜ ਜਿਹੜੀ ਮਾਡਰਨ ਫਾਰਮ ਹੈ ਗੁਲਾਮੀ ਦੀ, ਕੀ EMPLOYER ਹੈ ਜਿਹੜਾ ਰਿਸੋਰਸਸ ਦਾ ਮਾਲਕ ਹੈ, ਬੁਰਜੂਆ ਕਲਾਸ ਦਾ ਵਿਅਕਤੀ ਹੈ, ਕੀ ਸੱਚੀ ਮੁੱਚੀ ਉਹ ਮਾਲਕ ਹੈ ਤੇ ਉਹਦੇ EMPLOYEE ਗੁਲਾਮ ਨੇ? ਭਾਵੇਂ ਉਹਨਾਂ ਨੂੰ ਤਨਖਾਹ ਮਿਲਦੀ ਹੈ, ਪਰ ਕੀ ਇਹ ਸ਼ਕਲ ਬਦਲ ਲਈ ਹੈ ਗੁਲਾਮੀ ਨੇ?
ਇਹ ਸ਼ਕਲ ਨਹੀਂ, ਮੈਂ ਇਹਨੂੰ ਗੁਲਾਮੀ ਦੀ ਫਾਰਮ ਨਹੀਂ ਕਹੂੰਗਾ ਜੀ, ਕਿਉਂਕਿ ਇਹਦੇ ਵਿੱਚ ਜਿਹੜਾ ਫਰਕ ਹੈਗਾ ਨਾ ਜੀ, ਇੱਕ ਤਾਂ ਉਸ ਕਿਸਮ ਦੇ ਨਾਲ ਜਿਹੜੀ ਹੈਗੀ ਆ ਖਰੀਦੋ ਫਰੋਖਤ ਨਹੀਂ ਹੈ। ਹੁਣ ਇੱਕ ਜਿਹੜਾ ਹੈਗਾ ਇੱਥੇ ਜਿਹੜਾ ਸਰਮਾਏਦਾਰ ਆ, ਇੱਕ ਸਰਮਾਏਦਾਰ ਦੀ ਮਿੱਲ ਆ, ਉਹਦੇ ਮਿੱਲ ਦੇ ਵਿੱਚ ਮਜ਼ਦੂਰ ਕੰਮ ਕਰਦਾ। ਉਹ ਜਿਹੜਾ ਹੈਗਾ ਮਜ਼ਦੂਰ ਉੱਥੇ ਜਾਂਦਾ ਕੰਮ ਲੈਣ ਉਹ ਤੋਂ, ਉਹ ਦੋਹਾਂ ਦੇ ਵਿੱਚ ਇੱਕ ਕੰਟਰੈਕਟ ਹੁੰਦਾ। ਮਜ਼ਦੂਰ ਨੂੰ ਪੁੱਗਦਾ ਵੀ ਮੈਂ ਇੰਨੇ ਪੈਸਿਆਂ 'ਤੇ ਕੰਮ ਕਰਨਾ, ਉਹ ਕਰਦਾ, ਮਾਲਕ ਨੂੰ ਪੁੱਗਦਾ, ਉਹ ਤੋਂ ਕੰਮ ਲੈਂਦਾ। ਉਹਦੇ 'ਤੇ ਬੰਨੋਗਿਰੀ ਨਹੀਂ ਹੈ ਵੀ ਤੈਨੂੰ ਇਹਦੇ ਉੱਤੇ ਕੰਮ ਕਰਨਾ ਹੀ ਪੈਣਾ, ਨਹੀਂ ਤੇਰੇ ਚਾਬਕ ਵੱਜਣੇ ਆ ਜਾਂ ਤੇਰੇ ਉਹ ਵੱਜਣੇ ਆ। ਇਹ ਅੱਜ ਸਾਡੇ ਇੱਥੇ ਹੈ ਨਹੀਂ। ਉਹ ਮਾਲ ਮਰਜ਼ੀ ਆ ਤੁਹਾਡੀ, ਕੰਮ ਕਰੋ, ਜੇ ਤੁਹਾਨੂੰ ਉਹਨਾਂ ਨਾਲੋਂ ਚੰਗਾ ਕਿਤੇ ਕੰਮ ਮਿਲਿਆ ਤੁਸੀਂ ਆਪਣੇ ਛੱਡ ਕੇ ਇੰਨੇ ਚਿਰ ਦਾ ਨੋਟਿਸ ਦੇ ਕੇ ਉੱਥੇ ਚਲੇ ਜਾਓ। ਔਰ ਇਹਦੇ ਨਾਲ ਨਾਲ ਇੱਕ ਵੱਡਾ ਫਰਕ ਇਹ ਆ ਵੀ ਇਸ ਸਿਸਟਮ ਦੇ ਵਿੱਚ ਹੁਣ ਜਿਹੜਾ ਵਰਕਰ ਹੈਗਾ, ਜੇ ਉਹਦੇ ਵਿੱਚ ਯੋਗਤਾ ਹੈਗੀ, ਜੇ ਉਹਦੇ ਵਿੱਚ ਕਾਬਲੀਅਤ ਹੈਗੀ, ਤਾਂ ਉਹ ਕੰਮ ਕੰਮ ਕਰਕੇ ਆਪ ਵੀ ਮਾਲਕ ਬਣ ਸਕਦਾ। ਔਰ ਕਈ ਬਣੇ ਆ, ਆਪਣੀ ਕਮਿਊਨਿਟੀ ਚੋਂ ਵੀ ਬਣੇ ਆ ਜਾਂ ਹੋਰਨਾਂ ਵਿੱਚੋਂ, ਜਿਨ੍ਹਾਂ ਜਿਨ੍ਹਾਂ ਦੇ ਵਿੱਚ ਕਾਬਲੀਅਤ ਹੈਗੀ ਆ ਔਰ ਜਿਹੜੇ ਹਾਰਡ ਵਰਕ ਕਰਕੇ ਉਸ ਸਿਸਟਮ ਨੂੰ ਸਮਝ ਗਏ ਆ। ਸੋ ਇਹਦੇ ਵਿੱਚੋਂ ਮਾਲਕ ਤੁਸੀਂ ਬਣ ਸਕਦੇ ਆ। ਵੇਅਰ ਉੱਥੇ ਜਿੱਦਾਂ ਸੀ, ਉੱਥੇ ਜਿਹੜਾ ਮੁਜ਼ਾਰਾ ਆ, ਮੁਜ਼ਾਰਾ ਜ਼ਗੀਰਦਾਰ ਨਹੀਂ ਸੀ ਬਣ ਸਕਦਾ। ਹੁਣ ਦਾ ਜਿਹੜਾ ਇੱਥੇ ਮਜ਼ਦੂਰ ਆ, ਇਹ ਕੈਪੀਟਲਿਸਟ ਬਣ ਸਕਦਾ। ਇਹ ਬੇਸਿਕ ਫਰਕ ਉਹਦੇ ਵਿੱਚ ਹੈਗਾ। ਉਹਦੀ ਆਪਣੀ ਇੱਕ ਤਾਂ ਰਜ਼ਾਮੰਦੀ ਉਹਦੇ ਵਿੱਚ, ਦੂਜੀ ਉਹਨੂੰ ਮੌਕਾ ਦਿੱਤਾ, ਮੌਕਾ ਉਹਨੂੰ ਮਿਲ ਜਾਂਦਾ ਵੀ ਮੈਂ ਜਿਹੜਾ ਹੈਗਾ ਇੱਥੇ ਆਪ ਮਾਲਕ ਬਣ ਸਕਾਂ।
ਹੁਣ ਦੇਖਦੇ ਹਾਂ ਅਸੀਂ ਯੂਨਾਈਟਿਡ ਸਟੇਟਸ ਦੇ ਵਿੱਚ ਇੱਕ ਸਿਆਹ ਰੰਗ ਦਾ ਵਿਅਕਤੀ, ਜਿਹੜੇ ਰੰਗ ਦੇ ਵਿਅਕਤੀ ਗੁਲਾਮ ਹੋਇਆ ਕਰਦੇ ਸਨ, ਉਹ ਉੱਥੇ ਦਾ ਪ੍ਰੈਜ਼ੀਡੈਂਟ ਚੁਣਿਆ ਗਿਆ। ਇਬਰਾਹਿਮ ਲਿੰਕਨ ਨੇ ਇਹ ਗੁਲਾਮੀ ਖਤਮ ਕੀਤੀ ਸੀ।
ਇਹ ਹਾਂ ਥਿੰਦ ਸਾਹਿਬ, ਇਹ ਬੜਾ ਵਧੀਆ ਤੁਸੀਂ ਪੁਆਇੰਟ ਉਠਾਇਆ। ਇਹ ਵੀ ਕਾਲੇ ਗੋਰੇ ਦੇ ਫਰਕ ਨੂੰ ਦੱਸਦਾ। ਹੁਣ ਅਮਰੀਕਾ ਦੇ ਵਿੱਚ ਗੁਲਾਮੀ ਨੂੰ ਖਤਮ ਕਰਨ ਵਾਲਾ ਕਾਲਾ ਨਹੀਂ ਸੀ ਹੈ ਜੀ। ਕਾਲਿਆਂ ਦੀ ਸਟਰਗਲ ਜੇ ਤੁਸੀਂ ਕਹੋ ਉਸ ਵੇਲੇ, ਉਸ ਵੇਲੇ ਕਾਲਿਆਂ ਦੀ ਕੋਈ ਸਟਰਗਲ ਨਹੀਂ ਸੀ ਹੈ ਜੀ, ਉਹ ਉਹ ਤਾਂ ਵਾਈਟ ਸੀਗਾ ਜੀ।
ਇਬਰਾਹਿਮ ਲਿੰਕਨ ਤਾਂ ਵਾਈਟ ਬੰਦਾ।
ਇਬਰਾਹਿਮ ਲਿੰਕਨ ਨੇ ਜਿਸ ਵੇਲੇ ਗੁਲਾਮ ਵਿਕਦੇ ਸੀ, ਇੱਕ ਉਹਦੇ ਉਹਨਾਂ ਦੀ ਲਾਈਫ ਦੇ ਵਿੱਚ ਇੰਸਟੈਂਸ ਹੁੰਦਾ, ਮੈਂ ਪੜ੍ਹੀਆਂ ਉਹਨਾਂ ਦੇ ਦੋ ਚਾਰ ਕਿਤਾਬਾਂ, ਉਹਦੇ ਵਿੱਚ ਉਹ ਆਉਂਦੇ ਆ ਤਾਂ ਉਹ ਜਿਸ ਵੇਲੇ ਗੁਲਾਮ ਵਿਕ ਰਹੇ ਸੀ, ਇੰਨੇ ਪੈਸੇ ਇੰਨੇ ਪੈਸੇ, ਉਹ ਦੇਖ ਰਿਹਾ ਸੀ, ਉਹ ਕਹਿੰਦਾ ਦੇਖ ਕੇ "Disgusting, I can't witness it." ਉੱਥੋਂ ਪਰੇ ਨੂੰ ਕਰਕੇ ਚਲੇ ਗਿਆ ਜੀ। ਨਾਲ ਉਹਨੇ ਕਿਹਾ, ਜੇ ਮੌਕਾ ਮਿਲਿਆ ਤਾਂ ਮੈਂ ਖਤਮ ਕਰੂੰਗਾ। ਔਰ ਜਿਸ ਵੇਲੇ ਉਹਨੇ ਸਟਰਗਲ ਲੜੀ ਜੀ, ਉੱਥੇ ਫਿਰ ਥਿੰਦ ਸਾਹਿਬ ਇੱਕ ਮੌਕਾ ਇਹ ਆ ਗਿਆ ਸੀ ਕਿ ਅਮਰੀਕਾ ਦੇ ਟੁਕੜੇ ਹੋ ਜਾਣੇ ਆ।
ਨਾਰਥ ਇੱਕ ਪਾਸੇ ਚੱਲ ਜਾਣਾ, ਸਾਊਥ ਇੱਕ। ਪਰ ਉਹ ਬੰਦਾ ਇਹ ਕਹਿੰਦਾ ਜੀ ਵੀ ਚਾਹੇ ਅਮਰੀਕਾ ਦੇ ਟੁਕੜੇ ਹੋ ਜਾਣ, ਚਾਹੇ ਕੁਛ ਹੋ ਜਾਣ, ਇਹ ਗੁਲਾਮੀ ਤਾਂ ਮੈਂ ਬੰਦ ਕਰਕੇ, ਗੁਲਾਮੀ ਤਾਂ ਮੈਂ ਖਤਮ ਕਰਨੀ ਆ। ਔਰ ਉਹਨੇ ਉਸ ਵੇਲੇ ਉਹਨੇ ਕਿਹਾ ਸੀਗਾ ਲਿੰਕਨ ਨੂੰ, ਨਹੀਂ ਭਈ "A nation can not grow half slave and half free." ਇਹ ਨਹੀਂ ਹੋ ਸਕਦਾ, ਨੇਸ਼ਨ ਨੇਸ਼ਨ ਹੋਊਗੀ ਸਰ। ਸੋ ਇਬਰਾਹਿਮ ਲਿੰਕਨ ਇੱਕ ਗੋਰੇ ਨੇ, ਮੇਰਾ ਖਿਆਲ ਜਾਂ ਗੁਲਾਮੀ ਦੀ ਖਾਤਮੇ ਦੀ ਗੱਲ ਹੋਣੀ ਆ ਤਾਂ ਮੇਰਾ ਖਿਆਲ ਇਬਰਾਹਿਮ ਲਿੰਕਨ, ਉਹਨਾਂ ਦਾ ਨਾਂ ਤਾਂ ਦੁਨੀਆ ਸਭ ਤੋਂ ਅੱਗੇ ਆਉਣਾ, ਔਰ ਉਹ ਗੋਰੇ ਸੀ। ਸੋ ਇਸ ਕਰਕੇ ਇਹਨੂੰ ਇੱਦਾਂ ਨਹੀਂ ਆਪਾਂ ਵੰਡ ਸਕਦੇ ਹੈ ਵੀ ਗੋਰਿਆਂ ਜਾਂ ਕਾਲਿਆਂ ਦੇ ਵਿੱਚ। ਇਹ ਤਾਂ ਕੌਨਸ਼ੀਅਸਨੈਸ ਹੈ ਵੀ ਕਿਹੜਾ ਬੰਦਾ ਜਿਹੜਾ ਹੈਗਾ ਗੁਲਾਮੀ ਦੀ ਪ੍ਰਥਾ ਨੂੰ ਜਿਹੜਾ ਹੈ ਆਪਣੇ ਨਹੀਂ ਚਾਹੁੰਦਾ। ਹੁਣ ਵੀ ਤੁਸੀਂ ਤਿੰਨ ਸੌ ਇੱਥੇ ਦੇਖ ਲਓ ਵੀ ਜੇ ਤੁਸੀਂ ਰੇਸਿਜ਼ਮ ਦੇ ਖਿਲਾਫ ਜਲੂਸ ਕੱਢਣਾ, ਗੋਰੇ ਕਾਫੀ ਆ ਜਾਣੇ ਉਹਦੇ ਵਿੱਚ, ਮੇਰਾ ਖਿਆਲ ਸ਼ਾਇਦ ਆਪਣੇ ਬੰਦੇ ਨਾਲੋਂ ਜ਼ਿਆਦਾ ਹੀ ਆ ਜਾਣ ਉਹਦੇ ਰੇਸਿਜ਼ਮ ਦੇ ਖਿਲਾਫ। ਸੋ ਇੱਦਾਂ ਮੇਰਾ ਖਿਆਲ ਇਹ ਸਾਰੇ ਸਿਸਟਮ ਨੂੰ ਵੀ ਕਾਲੇ ਸਾਰੇ ਗੁਲਾਮ ਹੁੰਦੇ ਆ ਤੇ ਗੋਰੇ ਸਾਰੇ ਮਾਲਕ ਹੁੰਦੇ ਆ, ਇਹ ਇਤਿਹਾਸਕ ਤੌਰ ਤੇ ਵੀ ਗਲਤ ਆ, ਹਰ ਪਾਸਿਓਂ ਗਲਤ ਹੈ, ਨਹੀਂ ਇੱਦਾਂ।
Professor, thank you.
Thank you ਜੀ।
ਜਿਸ ਤਰ੍ਹਾਂ ਪ੍ਰੋਫੈਸਰ ਸਾਹਿਬ ਨੇ ਦੱਸਿਆ ਕਿ ਗੁਲਾਮੀ ਦੀਆਂ ਸ਼ਕਲਾਂ ਜ਼ਰੂਰ ਬਦਲਦੀਆਂ ਰਹੀਆਂ ਨੇ। ਐਬਰਾਹਿਮ ਲਿੰਕਨ ਨੇ ਲੱਖ ਗੁਲਾਮੀ ਖਤਮ ਕਰ ਦਿੱਤੀ ਹੋਏ, ਜਗੀਰਦਾਰੀ ਸਿਸਟਮ ਖਤਮ ਹੋ ਗਿਆ, ਗੋਰਿਆਂ ਨੇ ਕਾਲਿਆਂ ਦੀ ਗੁਲਾਮੀ ਖਤਮ ਕਰ ਦਿੱਤੀ, ਪਰ ਅੱਜ ਦੇ ਸਮਾਜ 'ਚ ਮੈਂ ਮਹਿਸੂਸ ਕਰਦਾ ਕਿ ਅਸੀਂ ਆਪਣੀਆਂ ਇੱਛਾਵਾਂ ਦੇ ਗੁਲਾਮ ਹੋ ਚੁੱਕੇ ਹਾਂ। ਹੁਣ ਬੇਸ਼ੱਕ ਬਾਹਰਲੀ ਗੁਲਾਮੀ ਨਹੀਂ, ਸਾਡੀਆਂ ਅੰਦਰਲੀਆਂ ਇੱਛਾਵਾਂ ਸਾਨੂੰ ਗੁਲਾਮ ਬਣਾ ਕੇ ਰੱਖ ਰਹੀਆਂ ਹਨ।